ਜਦੋਂ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋਣੀ ਹੁੰਦੀ ਹੈ, ਉਦੋਂ ਤੁਹਾਡੀ ਪਾਰਟੀ ਨੂੰ ਵੱਡੇ ਵੱਡੇ ਵਕੀਲ ਲੱਭ ਜਾਂਦੇ ਹੈਗੇ, ਉਦੋਂ ਜ਼ਮਾਨਤਾਂ ਹੋ ਜਾਂਦੀਆਂ ਨੇ ਤੁਹਾਡੀਆਂ। ਜਦੋਂ ਗਿਆਰਾਂ ਸੌ ਬਵੰਜਾ ਦੀ ਭਰਤੀ ਦੀ ਗੱਲ ਮਸਲਾ ਆ ਗਿਆ, ਉਦੋਂ ਤੁਹਾਨੂੰ ਸੀ- ਤੁਹਾਨੂੰ ਸੀਨੀਅਰ ਜਿਹੜਾ ਜਿਹੜਾ ਐਡਵੋਕੇਟ ਨਹੀਂ ਲੱਭਦਾ। ਉਹ ਤਾਂ ਕਹਿੰਦਾ ਕਿ ਕਿ ਅਸੀਂ ਭਰਤੀ ਕੱਢੀ, ਅਸੀਂ ਭਰਤੀ ਬਚਾ ਕੇ ਲਿਆਏ ਹਾਂ ਜੀ, ਅਸੀਂ ਭਰਤੀ ਬਚਾਈ ਹੈਗੀ। ਲੜੇ ਵੀ ਤਾਂ ਤੁਸੀਂ ਹੋ ਸੁਪਰੀਮ ਕੋਰਟ ਦੇ ਵਿੱਚ ਨਾ, ਤੁਸੀਂ ਹਾਰੇ ਹੋ, ਫਿਰ ਹਾਰ ਦੀ ਜ਼ਿੰਮੇਵਾਰੀ ਕੌਣ ਲਊਗਾ? ਜਿੱਤ ਦੀ ਜ਼ਿੰਮੇਵਾਰੀ ਤੁਸੀਂ ਲੈਂਦੇ ਹੋ, ਹਾਰ ਦੀ ਜ਼ਿੰਮੇਵਾਰੀ ਵੀ ਲਓ। ਇਹਨਾਂ ਨੇ ਮਨੀ- ਸਿੱਖਿਆ ਦਾ ਬ੍ਰਾਂਡ ਐਂਬੈਸਡਰ ਕਿਹਨੂੰ ਬਣਾਇਆ ਹੋਇਆ ਹੈਗਾ? ਮਨੀਸ਼ ਸਿਸੋਦੀਆ ਨੂੰ, ਜਿਹਨੂੰ ਬੁਰੀ ਤਰ੍ਹਾਂ ਹਰਾ ਕੇ ਭੇਜਿਆ ਹੈਗਾ ਪੰਜਾਬ ਦੇ ਦਿੱਲੀ ਦਿੱਲੀ ਦੇ ਲੋਕਾਂ ਨੇ।
ਪ੍ਰਾਈਵੇਟ ਜਿਹੜੀਆਂ ਯੂਨੀਵਰਸਿਟੀਆਂ, ਕਾਲਜ ਖੁੱਲ੍ਹ ਰਹੀਆਂ, ਇਹਨਾਂ ਦਾ ਧਿਆਨ ਉਹਨਾਂ ਵਾਲੇ ਪਾਸੇ ਆ, ਉਹਨਾਂ ਨੂੰ ਨਵੀਆਂ ਖੁਲ੍ਹਾਉਣ ਦਾ ਉਹਨਾਂ ਦਾ ਇਰਾਦਾ। ਜਿਹੜੇ ਗਵਰਨਮੈਂਟ ਕਾਲਜ ਆ, ਉਹ ਕਿਉਂ ਉਹਨਾਂ ਨੂੰ ਵਿਕਸਿਤ ਕਰਨਗੇ? ਕਿਉਂ? ਕਿਉਂਕਿ ਉੱਥੇ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਆਉਂਦੇ ਆ ਤੇ ਉਹਨਾਂ ਨੂੰ ਇਹ ਪੜ੍ਹਾਉਣਾ ਹੀ ਨਹੀਂ ਚਾਹੁੰਦੇ। ਇਹਨਾਂ ਦੀ ਉਹਨਾਂ ਨੂੰ ਮਾਰੂ ਨੀਤੀ ਆ।
ਹਜ਼ਾਰਾਂ ਲੱਖਾਂ ਵਿਦਿਆਰਥੀ ਪੰਜਾਬ ਦੇ ਸਟੇ ਉਹਨਾਂ ਦਾ ਫਿਊਚਰ ਸਟੇਕ ਤੇ ਲੱਗ ਗਿਆ ਤੇ ਇਹ ਜਿਹੜਾ ਪ- ਮੁੱਖ ਮੰਤਰੀ ਹਾਲ ਤੱਕ ਉਹਦਾ ਬਿਆਨ ਨਹੀਂ ਆਇਆ। ਜਿਹੜੇ ਸਰਕਾਰੀ ਕਾਲਜ ਨੇ, ਉਹਨਾਂ ਦੇ ਵਿੱਚ ਗਰੀਬ ਵਿਦਿਆਰਥੀ ਪੜ੍ਹਦੇ ਨੇਗੇ, ਉਹਨਾਂ ਨੇ ਉਚੇਰੀ ਸਿੱਖਿਆ ਚਾਹੀਦੀ ਸੀ ਉਹਨਾਂ ਨੂੰ। ਉਹਨਾਂ ਨੂੰ ਪੜ੍ਹਾਉਣ ਵਾਲੀ ਜਦੋਂ ਬਾਹਰ ਕੱਢਤੇ ਕਾਲਜਾਂ ਚੋਂ, ਤਾਂ ਪਿੱਛੇ ਕੌਣ ਰਹਿ ਗਿਆ? ਪਹਿਲਾਂ ਹੀ ਸਰਕਾਰ ਉਹ ਜਿਹੜੇ ਕਾਲਜ ਮਰੇ ਖੜੇ ਨੇ, ਉਹਨਾਂ ਦੇ ਡੰਮੀ ਐਡਮਿਸ਼ਨ ਚੱਲਦੀ ਪਈ ਆ ਉਹਨਾਂ ਦੇ ਵਿੱਚ।